ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਇਹ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਦਾ ਇਹ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੀ ਸਮਾਦ ਸਮਾਦਾ ਆਪ ਦਰਸ਼ਨ ਕਰੋ ਸਾਧ ਸੰਗਤ ਜੀ ਆਪ ਦਰਸ਼ਨ ਕਰੋ ਜੀ ਆਪ ਦਰਸ਼ਨ ਕਰੋ ਜੀ ਦਰਸ਼ਨ ਕਰੋ ਸਾਹ ਸੰਗਤ ਜੀ ਇਹ ਬਾਬਾ ਬੁੱਢਾ ਸਾਹਿਬ ਜੀ ਦੀਆਂ ਸਮਾਦਾਂ ਉਹ ਦਰਵਾਜ਼ਾ ਆਪ ਦਰਸ਼ਨ ਕਰੋ ਜੀ ਦਰਸ਼ਨ ਕਰੋ ਸਾਹ ਸੰਗਤ ਜੀ ਦਰਸ਼ਨ ਕਰੋ ਜੀ ਇਹ ਦਰਵਾਜ਼ਾ ਬਾਬਾ ਬੁੱਢਾ ਸਾਹਿਬ ਜੀ ਦੀਆਂ ਸਮਾਦਾਂ ਆਪ ਦਰਸ਼ਨ ਕਰੋ ਜੀ ਸਾਹ ਸੰਗਤ ਜੀ ਦਰਸ਼ਨ ਕਰੋ ਇਹ ਸ਼ੇਮੀ ਯਾਤਰਾ ਸ਼ੁਰੂ ਹੋ ਗਈ ਹੈ आप शेयर और लाइक जरूर करो ताकि कि असे शेयर नाल ही अगे बढ़ना है आप कृपा करके शेयर लायक जरूर करो साथ संजय जी कृपा करके शेयर लायक जरूर करो ये आप बहरली साइड आ गए आप दर्शन करो जी और दर्शन करो जी आप दर्शन करो, आप करो, आप करो साथ जी सत्संग जी दर्शन करो सात संग जी दर्शन करो